ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ punjabi chamatkari totke ਦੇ ਉੱਪਰ। ਦੋਸਤੋ, ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਕਿ ਸਾਲ 2025 ਦੀਆਂ 30 ਵੱਡੀਆਂ ਗੱਲਾਂ ਜਿਹੜੀਆਂ ਕਿ ਕੁੰਭ ਰਾਸ਼ੀ ਵਾਲਿਆਂ ਦੇ ਨਾਲ ਸੰਬੰਧਿਤ ਹਨ, ਕਿ ਉਹਨਾਂ ਦੀ ਜ਼ਿੰਦਗੀ ਵਿੱਚ ਕਿਹੜੇ ਬਦਲਾਵ ਇਸ ਸਾਲ ਹੋ ਜਾਣੇ ਹਨ ਤੇ ਕਿਹੜੀਆਂ ਘਟਨਾਵਾਂ ਦਾ ਉਹਨਾਂ ਨੂੰ ਸਾਹਮਣਾ ਕਰਨਾ ਪੈ ਸਕਦਾ ਹੈ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜੈ ਮਾਤਾ ਦੀ ਲਿਖ ਕੇ ਹਾਜ਼ਰੀ ਲਗਵਾ ਦਿਓ, ਤਾਂ ਕਿ ਧਨ ਦੀ ਦੇਵੀ ਮਾਤਾ ਲਕਸ਼ਮੀ ਜੀ ਦੀ ਸਦੈਵ ਕਿਰਪਾ ਬਾਕੀ 12 ਰਾਸ਼ੀਆਂ ਦੇ ਉੱਪਰ ਵੀ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਜੀ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਦੱਸਣ ਵਾਲੇ ਹਾਂ ਜੀ ਕਿ ਜੋਤਿਸ਼ ਸ਼ਾਸਤਰ ਦੇ ਅਨੁਸਾਰ ਹਰ ਇੱਕ ਰਾਸ਼ੀ ਦਾ ਸੁਭਾਅ ਜਿਹੜਾ ਹੈ ਵੱਖਰਾ ਹੁੰਦਾ ਹੈ। ਇਸ ਕਾਰਨ ਹਰੇਕ ਵਿਅਕਤੀ ਦੀ ਕਿਸਮਤ ਵੀ ਜਿਹੜੀ ਹੈ ਵੱਖਰੀ ਵੱਖਰੀ ਹੁੰਦੀ ਹੈ। ਜੋਤਿਸ਼ ਦੇ ਵਿੱਚ ਕੁੱਲ 12 ਰਾਸ਼ੀਆਂ ਦੱਸੀਆਂ ਗਈਆਂ ਹਨ ਅਤੇ ਕੁੰਭ ਰਾਸ਼ੀ ਜਿਹੜੀ ਹੈ 11ਵੀਂ ਰਾਸ਼ੀ ਹੁੰਦੀ ਹੈ। ਕੁੰਭ ਰਾਸ਼ੀ ਦੇ ਲੋਕਾਂ ਵਿੱਚ ਜਿੱਥੇ ਕਈ ਗੁਣ ਹੁੰਦੇ ਹਨ, ਉੱਥੇ ਹੀ ਉਹਨਾਂ ਵਿੱਚ ਕੁਝ ਕਮਜ਼ੋਰੀਆਂ ਵੀ ਹੁੰਦੀਆਂ ਹਨ। ਇਸ ਦਾ ਮਾਲਕ ਜਾਂ ਸ਼ਨੀ ਗ੍ਰਹਿ ਹੁੰਦਾ ਹੈ। ਇਸ ਕਰਕੇ ਕੁੰਭ ਰਾਸ਼ੀ ਵਾਲੇ ਲੋਕ ਜ਼ਿਆਦਾ ਸ਼ਨੀ ਦੇ ਪ੍ਰਭਾਵ ਹੇਠ ਪਾਏ ਜਾਂਦੇ ਹਨ ਅਤੇ ਇਹ ਰਾਸ਼ੀ ਵਾਲੇ ਆਪਣੀ ਮਿਹਨਤ ਨਾਲ ਹੀ ਆਪਣਾ ਜੀਵਨ ਬਣਾਉਂਦੇ ਹਨ। ਕਿਹਾ ਜਾਂਦਾ ਹੈ ਕਿ ਇਸ ਰਾਸ਼ੀ ਦੇ ਲੋਕ ਸਮਾਜ ਦੇ ਇੱਕ ਵਰਗ ਨੂੰ ਸਿੱਧੇ ਤੌਰ ਤੇ ਪ੍ਰਭਾਵਿਤ ਕਰਦੇ ਹਨ ਅਤੇ ਜੇਕਰ ਇਸ ਰਾਸ਼ੀ ਦੇ ਲੋਕ ਕਿਸੇ ਉੱਚ ਅਹੁਦੇ ਤੇ ਪਹੁੰਚ ਜਾਂਦੇ ਹਨ ਤਾਂ ਵੱਡੀ ਗਿਣਤੀ ਵਿੱਚ ਲੋਕ ਉਹਨਾਂ ਦਾ ਪਾਲਣ ਕਰਦੇ ਹਨ। ਸ਼ਨੀ ਦੀ ਰਾਸ਼ੀ ਕੁੰਭ ਦੇ ਅਧੀਨ ਜਨਮੇ ਹੋਏ ਲੋਕਾਂ ਦੇ ਕੁਝ ਗੁਣ ਉਹਨਾਂ ਨੂੰ ਅਰਸ਼ ਤੋਂ ਫਰਸ਼ ਤੱਕ ਪਹੁੰਚਾ ਦਿੰਦੇ ਹਨ ਅਤੇ ਕੁਝ ਕਮਜ਼ੋਰੀਆਂ ਦੇ ਕਾਰਨ ਉਹਨਾਂ ਨੂੰ ਜ਼ਿੰਦਗੀ ਵਿੱਚ ਸੰਘਰਸ਼ ਦਾ ਸਾਹਮਣਾ ਕਰਨਾ ਪੈਂਦਾ ਹੈ। ਅੱਜ ਅਸੀਂ ਤੁਹਾਨੂੰ ਕੁੰਭ ਰਾਸ਼ੀ ਬਾਰੇ ਕੁਝ ਅਜਿਹੀ ਜਾਣਕਾਰੀ ਦੇਣ ਵਾਲੇ ਹਾਂ, ਜਿਸ ਨੂੰ ਜਾਣ ਕੇ ਕੁੰਭ ਰਾਸ਼ੀ ਦੇ ਲੋਕਾਂ ਦੇ ਮਨ ਵਿੱਚ ਉੱਠਣ ਵਾਲੇ ਸਾਰੇ ਹੀ ਸਵਾਲਾਂ ਦੇ ਉਹਨਾਂ ਨੂੰ ਜਵਾਬ ਮਿਲ ਜਾਣਗੇ। ਪਰ ਇਸ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਜੀ, ਤੇ ਨਾਲ ਹੀ ਨਾਲ ਜੇਕਰ ਤੁਸੀਂ ਮਾਤਾ ਲਕਸ਼ਮੀ ਦੇ ਸੱਚੇ ਭਗਤ ਹੋ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦੇਣਾ। ਦੋਸਤੋ, ਕੁੰਭ ਰਾਸ਼ੀ ਦੀ ਕੁੱਲ ਦੇਵੀ ਕੌਣ ਹੈ? ਕੁੰਭ ਰਾਸ਼ੀ ਦੀ ਉਹਨਾਂ ਨੂੰ ਮਾਂ ਕਾਲੀ ਅਤੇ ਮਾਂ ਸਿੱਧੀਦਾਤਰੀ ਦੀ ਪੂਜਾ ਆਖਦੇ ਹਨ ਕਿ ਕਰਨੀ ਚਾਹੀਦੀ ਹੈ। ਦੇਵੀ ਦੀ ਪੂਜਾ ਕਰਨ ਦੇ ਨਾਲ ਕੁੰਭ ਰਾਸ਼ੀ ਦੇ ਲੋਕਾਂ ਦੇ ਸਾਹਮਣੇ ਆਉਣ ਵਾਲਾ ਸਭ ਤੋਂ ਵੱਡਾ ਸੰਕਟ ਵੀ ਟਲ ਜਾਂਦਾ ਹੈ ਅਤੇ ਖੁਸ਼ੀ ਤੇ ਸੁੱਖ ਸ਼ਾਂਤੀ ਦੀ ਸੰਭਾਵਨਾ ਜ਼ਿੰਦਗੀ ਵਿੱਚ ਪੈਦਾ ਹੋ ਜਾਂਦੀ ਹੈ। ਕੁੰਭ ਰਾਸ਼ੀ ਦੀਆਂ ਸਮੱਸਿਆਵਾਂ ਆਖਦੇ ਹਨ ਕਿ ਕਦੋਂ ਖਤਮ ਹੋਣਗੀਆਂ, ਕਿਉਂਕਿ ਸ਼ਨੀ ਜਿਹੜਾ ਹੈ ਕੁੰਭ ਰਾਸ਼ੀ ਦਾ ਮਾਲਕ ਹੈ, ਇਸ ਲਈ ਇਹ ਆਪਣੇ ਵੰਸ਼ਜਾਂ ਪ੍ਰਤੀ ਦਿਆਲੂ ਹੁੰਦਾ ਹੈ। ਕੁੰਭ ਰਾਸ਼ੀ ਦੇ ਲੋਕਾਂ ਲਈ ਸ਼ਨੀ ਦੀ ਜਿਹੜੀ ਸਾੜ੍ਹਸਤੀ ਹੈ ਉਹਦਾ ਦੂਜਾ ਪੜਾਅ ਆਖਦੇ ਹਨ ਕਿ ਮਾਰਚ ਨੂੰ ਹੀ ਖਤਮ ਹੋ ਚੁੱਕਾ ਹੈ ਤੇ ਤੀਜਾ ਪੜਾਅ ਜਿਹੜਾ ਹੈ ਜੂਨ ਵਿੱਚ ਖਤਮ ਹੋ ਚੁੱਕਾ ਹੈ। ਇਸ ਲਈ ਕੁੰਭ ਰਾਸ਼ੀ ਦੇ ਲੋਕਾਂ ਨੂੰ ਸਾੜ੍ਹਸਤੀ ਤੋਂ ਰਾਹਤ ਮਿਲ ਚੁੱਕੀ ਹੈ। ਇਸ ਤੋਂ ਬਾਅਦ ਉਹਨਾਂ ਨੂੰ ਹੁਣ ਸ਼ਨੀ ਦੇਵ ਦਾ ਆਸ਼ੀਰਵਾਦ ਵੀ ਮਿਲਣ ਵਾਲਾ ਹੈ। 2025 ਵਿੱਚ ਕੁੰਭ ਰਾਸ਼ੀ ਦੀ ਕਿਸਮਤ ਆਖਦੇ ਹਨ ਕਿ ਕਦੋਂ ਚਮਕੇਗੀ।
ਕੁੰਭ ਰਾਸ਼ੀ ਦੇ ਲੋਕਾਂ ਨੂੰ ਸਾਲ 2025 ਵਿੱਚ ਬ੍ਰਹਿਸਪਤੀ ਅਤੇ ਸ਼ਨੀ ਦੇ ਗੋਚਰ ਦੇ ਕਾਰਨ ਬਹੁਤ ਹੀ ਸਫਲਤਾ ਮਿਲ ਜਾਵੇਗੀ। ਮਈ ਤੋਂ ਲੈ ਕੇ ਜੁਲਾਈ ਤੱਕ ਕੁੰਭ ਰਾਸ਼ੀ ਲਈ ਕਿਸਮਤ ਚਮਕਣ ਦੀ ਸੰਭਾਵਨਾ ਰਹੇਗੀ। ਖਾਸ ਕਰਕੇ ਮਈ ਤੇ ਜੂਨ ਤੇ ਜੁਲਾਈ ਦੇ ਮਹੀਨੇ ਵਿੱਚ ਜੁਪੀਟਰ ਦੇ ਗੋਚਰ ਤੋਂ ਬਾਅਦ ਕੁੰਭ ਰਾਸ਼ੀ ਤੇ ਸ਼ਨੀ ਦੀ ਸਾੜ੍ਹ ਸਤੀ ਜਿਹੜੀ ਹੈ ਸ਼ੁਰੂ ਹੋਈ ਸੀ, ਹੁਣ ਇਹ ਸਾੜ੍ਹ ਸਤੀ ਜਿਹੜੀ ਹੈ ਸਮਾਪਤ ਹੋ ਚੁੱਕੀ ਹੈ। ਕੁੰਭ ਰਾਸ਼ੀ ਦੇ ਜੀਵਨ ਸਾਥੀ ਦਾ ਨਾਮ ਕੀ ਹੁੰਦਾ ਹੈ, ਸਾਰੇ ਹੀ ਅਕਸਰ ਪੁੱਛਦੇ ਹਨ। ਜੋਤਿਸ਼ ਸ਼ਾਸਤਰ ਦੇ ਅਨੁਸਾਰ ਮਿਥੁਨ ਅਤੇ ਕੁੰਭ ਰਾਸ਼ੀ ਦੇ ਲੋਕ ਚੰਗੇ ਜੀਵਨ ਸਾਥੀ ਬਣ ਸਕਦੇ ਹਨ। ਇਹਨਾਂ ਦੋ ਰਾਸ਼ੀ ਦੇ ਲੋਕਾਂ ਵਿੱਚ ਬਹੁਤ ਹੀ ਪਿਆਰ ਜਿਹੜਾ ਹੈ ਪ੍ਰਫੁੱਲਿਤ ਹੁੰਦਾ ਹੈ। ਆਖਦੇ ਹਨ ਜੀ ਕਿ ਕੁੰਭ ਰਾਸ਼ੀ ਵਾਲਿਆਂ ਨੂੰ ਕੀ ਪਹਿਨਣਾ ਚਾਹੀਦਾ ਹੈ। ਕੁੰਭ ਰਾਸ਼ੀ ਹੇਠ ਜਨਮੇ ਜਿਹੜੇ ਲੋਕ ਹਨ, ਪੁਖਰਾਜ ਰਤਨ ਪਹਿਨ ਸਕਦੇ ਹਨ। ਇਸ ਨੂੰ ਪਹਿਨਣ ਨਾਲ ਵਿਅਕਤੀ ਨੂੰ ਕਾਰੋਬਾਰ ਵਿੱਚ ਲਾਭ, ਮਾਨਸਿਕ ਸ਼ਾਂਤੀ, ਗ੍ਰਹਿ ਦੋਸ਼ਾਂ ਤੋਂ ਛੁਟਕਾਰਾ ਅਤੇ ਗਿਆਨ, ਚੰਗੀ ਕਿਸਮਤ ਤੇ ਖੁਸ਼ਹਾਲੀ ਆਖਦੇ ਹਨ ਕਿ ਮਿਲ ਸਕਦੀ ਹੈ। ਕੁੰਭ ਰਾਸ਼ੀ ਵਾਲਿਆਂ ਨੂੰ ਕਿਹੜਾ ਬ੍ਰੈਸਲੇਟ ਜਿਹੜਾ ਹੈ ਉਹ ਪਹਿਨਣਾ ਚਾਹੀਦਾ ਹੈ? ਭਗਵਾਨ ਸ਼ਨੀ ਦੇਵ ਕੁੰਭ ਰਾਸ਼ੀ ਦੇ ਮਾਲਕ ਹਨ, ਇਸ ਲਈ ਲੋਹੇ ਦਾ ਕੰਗਣ ਪਹਿਨਣਾ ਤੁਹਾਡੇ ਲਈ ਬਹੁਤ ਹੀ ਸ਼ੁਭ ਰਹੇਗਾ। ਲੋਹੇ ਦਾ ਕੰਗਣ ਪਹਿਨਣ ਦੇ ਨਾਲ ਤੁਹਾਨੂੰ ਭਗਵਾਨ ਸ਼ਨੀ ਦੇਵ ਦਾ ਆਸ਼ੀਰਵਾਦ ਮਿਲਦਾ ਰਹੇਗਾ ਅਤੇ ਸ਼ਨੀ ਭਗਵਾਨ ਵੀ ਸ਼ਾਂਤ ਹੋ ਜਾਂਦੇ ਹਨ। ਕੁੰਭ ਨੂੰ ਕਿਸ ਰੰਗ ਦਾ ਵਾਹਨ ਜਿਹੜਾ ਹੈ ਹਮੇਸ਼ਾ ਹੀ ਖਰੀਦਣਾ ਚਾਹੀਦਾ ਹੈ? ਜੋਤਿਸ਼ ਸ਼ਾਸਤਰ ਦੇ ਅਨੁਸਾਰ ਦੋਸਤੋ, ਕੁੰਭ ਰਾਸ਼ੀ ਦੇ ਲੋਕਾਂ ਦੇ ਲਈ ਕਾਲੇ, ਨੀਲੇ ਅਤੇ ਜਾਮਨੀ ਰੰਗ ਦੀਆਂ ਕਾਰਾਂ ਖਰੀਦਣਾ ਸ਼ੁਭ ਮੰਨਿਆ ਜਾਂਦਾ ਹੈ। ਇਹਨਾਂ ਰੰਗਾਂ ਤੋਂ ਇਲਾਵਾ ਫਿਰੋਜ਼ੀ, ਜਾਮਨੀ ਅਤੇ ਅਸਮਾਨੀ ਨੀਲਾ ਵਰਗੇ ਰੰਗ ਵੀ ਕੁੰਭ ਰਾਸ਼ੀ ਵਾਲਿਆਂ ਦੇ ਲਈ ਬਹੁਤ ਹੀ ਸ਼ੁਭ ਮੰਨੇ ਜਾਂਦੇ ਹਨ। ਕੁੰਭ ਰਾਸ਼ੀ ਨੂੰ ਕਿਹੜੇ ਜਾਨਵਰ ਸੋਚਦੇ ਹਨ ਕਿ ਪਾਲਣੇ ਚਾਹੀਦੇ ਹਨ? ਦੋਸਤੋ, ਜੋਤਿਸ਼ ਸ਼ਾਸਤਰ ਦੇ ਅਨੁਸਾਰ ਕੁੰਭ ਰਾਸ਼ੀ ਦੇ ਲੋਕਾਂ ਨੂੰ ਗਾਂ, ਮੱਝ ਜਾਂ ਕੁੱਤਾ ਰੱਖਣਾ ਚਾਹੀਦਾ ਹੈ। ਅਜਿਹਾ ਕਰਨ ਦੇ ਨਾਲ ਘਰ ਵਿੱਚ ਸਕਾਰਾਤਮਕ ਊਰਜਾ ਆਉਂਦੀ ਹੈ। ਇਸ ਤੋਂ ਇਲਾਵਾ ਜੋਤਿਸ਼ ਸ਼ਾਸਤਰ ਦੇ ਅਨੁਸਾਰ ਕੁੰਭ ਰਾਸ਼ੀ ਦੇ ਲੋਕਾਂ ਨੂੰ ਰੰਗ ਬਿਰੰਗੇ ਪੰਛੀਆਂ ਨੂੰ ਪਿਆਰ ਕਰਨਾ ਚਾਹੀਦਾ ਹੈ ਅਤੇ ਉਹਨਾਂ ਦੀ ਵੀ ਦੇਖਭਾਲ ਕਰਨੀ ਚਾਹੀਦੀ ਹੈ। ਇਸ ਨਾਲ ਘਰ ਵਿੱਚ ਧਨ ਆਉਂਦਾ ਹੈ ਅਤੇ ਮਾਨਸਿਕ ਸ਼ਾਂਤੀ ਵੀ ਇਹਨਾਂ ਨੂੰ ਮਿਲ ਜਾਂਦੀ ਹੈ। ਦੋਸਤੋ, ਕੁੰਭ ਰਾਸ਼ੀ ਵਾਲਿਆਂ ਦੀ ਕਿਸਮਤ ਦਾ ਰਤਨ ਕੀ ਹੈ? ਰਤਨਾਂ ਦੇ ਸ਼ੁਭ ਪ੍ਰਭਾਵ ਦੇ ਕਾਰਨ ਵਿਅਕਤੀ ਦੀ ਸੁੱਤੀ ਹੋਈ ਕਿਸਮਤ ਵੀ ਜਾਗ ਜਾਂਦੀ ਹੈ ਅਤੇ ਰਤਨਾਂ ਦਾ ਜੀਵਨ ਤੇ ਬੜਾ ਡੂੰਘਾ ਪ੍ਰਭਾਵ ਪੈਂਦਾ ਹੈ। ਜਮੁਨੀਆ ਰਤਨ ਪੁਰਸ਼ਾਂ ਦੇ ਲਈ ਇੱਕ ਸ਼ੁਭ ਰਤਨ ਹੈ। ਇਸ ਰਤਨ ਦੇ ਸ਼ੁਭ ਪ੍ਰਭਾਵਾਂ ਤੋਂ ਹੀ ਵਿਅਕਤੀ ਨੂੰ ਲਾਭ ਹੁੰਦਾ ਹੈ। ਆਖਦੇ ਹਨ ਜੀ ਕਿ ਕੁੰਭ ਰਾਸ਼ੀ ਨੂੰ ਸੋਨਾ ਪਹਿਨਣਾ ਚਾਹੀਦਾ ਹੈ।
ਜੋਤਿਸ਼ ਸ਼ਾਸਤਰ ਦੇ ਅਨੁਸਾਰ ਸੋਨਾ ਬ੍ਰਹਸਪਤੀ ਦੀ ਧਾਤ ਹੈ ਅਤੇ ਕੁੰਭ ਰਾਸ਼ੀ ਦਾ ਮਾਲਕ ਸ਼ਨੀ ਦੇਵ ਹੈ। ਮਿਥਿਹਾਸ ਦੇ ਅਨੁਸਾਰ ਪਿਤਾ ਪੁੱਤਰ ਦਾ ਰਿਸ਼ਤਾ ਹੋਣ ਦੇ ਬਾਵਜੂਦ ਸੂਰਜ ਅਤੇ ਸ਼ਨੀ ਵਿੱਚ ਦੁਸ਼ਮਣੀ ਹੈ। ਇਸ ਲਈ ਕੁੰਭ ਰਾਸ਼ੀ ਦੇ ਲੋਕਾਂ ਨੂੰ ਸੋਨੇ ਦੇ ਗਹਿਣਿਆਂ ਤੋਂ ਬਚਣਾ ਚਾਹੀਦਾ ਹੈ। ਕੀ ਕੁੰਭ ਰਾਸ਼ੀ ਜਿਹੜੀ ਹੈ ਚਾਂਦੀ ਦੀ ਚੇਨ ਪਹਿਨ ਸਕਦੀ ਹੈ? ਚਾਂਦੀ ਦੀ ਖਾਸ ਤੌਰ ਤੇ ਕਰਕ ਰਾਸ਼ੀ ਲਈ ਫਾਇਦੇਮੰਦ ਹੁੰਦੀ ਹੈ, ਕਿਉਂਕਿ ਇਸ ਰਾਸ਼ੀ ਤੇ ਚੰਦਰਮਾ ਦਾ ਰਾਜ ਹੁੰਦਾ ਹੈ। ਪਰ ਇਹ ਟੌਰਸ, ਤੁਲਾ ਅਤੇ ਕੁੰਭ ਲਈ ਵੀ ਚੰਗਾ ਹੁੰਦਾ ਹੈ। ਚਾਂਦੀ ਪਹਿਨਣ ਦੇ ਨਾਲ ਇਹਨਾਂ ਰਾਸ਼ੀ ਵਾਲਿਆਂ ਨੂੰ ਵਧੇਰੇ ਸ਼ਾਂਤੀ ਤੇ ਭਾਵਨਾਤਮਕ ਸਥਿਰਤਾ ਦਾ ਅਨੁਭਵ ਕਰਨ ਵਿੱਚ ਮਦਦ ਮਿਲ ਜਾਂਦੀ ਹੈ। ਚਾਂਦੀ ਪਹਿਨਣ ਦੇ ਨਾਲ ਤੁਹਾਡੇ ਅੰਦਰ ਸੂਰਜ ਅਤੇ ਚੰਦਰਮਾ ਦੀ ਊਰਜਾ ਸੰਤੁਲਿਤ ਹੋ ਜਾਂਦੀ ਹੈ। ਅਗਲੀ ਗੱਲ ਹੈ ਜੀ ਕਿ ਕੁੰਭ ਰਾਸ਼ੀ ਵਾਲਿਆਂ ਨੂੰ ਕਿਹੜਾ ਦਾਨ ਕਰਨਾ ਚਾਹੀਦਾ ਹੈ। ਕੁੰਭ ਰਾਸ਼ੀ ਵਾਲੇ ਲੋਕਾਂ ਨੂੰ ਗ੍ਰਹਿ ਸ਼ਾਂਤੀ ਲਈ ਘਿਓ, ਗੁੜ ਅਤੇ ਸ਼ਹਿਦ ਦਾਨ ਕਰਨਾ ਚਾਹੀਦਾ ਹੈ। ਜਿਨ੍ਹਾਂ ਲੋਕਾਂ ਦੀ ਰਾਸ਼ੀ ਕੁੰਭ ਹੈ, ਉਹਨਾਂ ਨੂੰ ਸ਼ਨੀ ਨਾਲ ਸੰਬੰਧਿਤ ਚੀਜ਼ਾਂ ਜਿਵੇਂ ਕਿ ਤੇਲ, ਤਿਲ, ਨੀਲੇ ਤੇ ਕਾਲੇ ਕੱਪੜੇ, ਕਾਲੀ ਗਾਂ ਤੇ ਉੱਨ ਦੇ ਕੱਪੜੇ, ਲੋਹਾ, ਇਹਨਾਂ ਚੀਜ਼ਾਂ ਦਾ ਦਾਨ ਕਰਨ ਦੇ ਨਾਲ ਤੁਹਾਨੂੰ ਹਮੇਸ਼ਾ ਲਈ ਭਗਵਾਨ ਸ਼ਨੀ ਦੇਵ ਦਾ ਆਸ਼ੀਰਵਾਦ ਮਿਲ ਜਾਵੇਗਾ। ਕੁੰਭ ਰਾਸ਼ੀ ਵਾਲਿਆਂ ਨੂੰ ਕਿਸ ਚੀਜ਼ ਦਾ ਦਾਨ ਨਹੀਂ ਕਰਨਾ ਚਾਹੀਦਾ? ਕੁੰਭ ਰਾਸ਼ੀ ਵਾਲੇ ਲੋਕਾਂ ਨੂੰ ਕਦੇ ਵੀ ਦੁੱਧ, ਚੌਲ, ਚਾਂਦੀ ਅਤੇ ਹੋਰ ਪਾਣੀ ਦੀਆਂ ਵਸਤਾਂ ਦਾਨ ਨਹੀਂ ਕਰਨੀਆਂ ਚਾਹੀਦੀਆਂ। ਇਸ ਤੋਂ ਇਲਾਵਾ ਦਾਲ, ਮਠਿਆਈ ਜਾਂ ਕੋਈ ਹੋਰ ਮਿੱਠਾ ਦਾਨ ਨਹੀਂ ਕਰਨਾ ਚਾਹੀਦਾ। ਜੇਕਰ ਤੁਸੀਂ ਕਦੇ ਗਲਤੀ ਨਾਲ ਵੀ ਆਪਣੀ ਮਾਂ ਜਾਂ ਕਿਸੇ ਔਰਤ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਉਂਦੇ ਹੋ, ਤਾਂ ਤੁਹਾਨੂੰ ਮਾਨਸਿਕ ਤਣਾਅ, ਨੀਂਦ ਨਾ ਆਉਣਾ ਤੇ ਕਿਸੇ ਦੇ ਝੂਠੇ ਦੋਸ਼ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਕੁੰਭ ਨੂੰ ਕਿਹੜਾ ਹਾਰ ਪਹਿਨਣਾ ਚਾਹੀਦਾ ਹੈ? ਜਾਮੁਨ ਦੇ ਬੀਜਾਂ ਦੀ ਮਾਲਾ ਮਕਰ ਅਤੇ ਕੁੰਭ ਰਾਸ਼ੀ ਦੇ ਲੋਕਾਂ ਲਈ ਬੜੀ ਹੀ ਲਾਭਦਾਇਕ ਮੰਨੀ ਜਾਂਦੀ ਹੈ, ਕਿਉਂਕਿ ਇਹ ਉਹਨਾਂ ਦੀ ਕਿਸਮਤ ਨੂੰ ਪ੍ਰਾਪਤ ਕਰਨ ਵਿੱਚ ਮਦਦ ਕਰਦੀ ਹੈ। ਆਖਦੇ ਹਨ ਜੀ ਕਿ ਕੁੰਭ ਨੂੰ ਕਿਹੜਾ ਵਰਤ ਰੱਖਣਾ ਚਾਹੀਦਾ ਹੈ? ਜੇਕਰ ਤੁਸੀਂ ਮਿਥੁਨ, ਕੁੰਭ ਅਤੇ ਮਕਰ ਰਾਸ਼ੀ ਦੇ ਲੋਕ ਹੋ, ਬੁੱਧਵਾਰ ਨੂੰ ਤੁਹਾਨੂੰ ਵਰਤ ਰੱਖਣਾ ਚਾਹੀਦਾ ਹੈ। ਇਹ ਤੁਹਾਡੇ ਲਈ ਸ਼ੁਭ ਹੁੰਦਾ ਹੈ। ਅਗਲੀ ਗੱਲ ਹੈ ਜੀ ਕਿ ਕੁੰਭ ਰਾਸ਼ੀ ਦੇ ਲੋਕਾਂ ਨੂੰ ਕਿਹੜਾ ਰੁਦਰਾਕਸ਼ ਪਹਿਨਣਾ ਚਾਹੀਦਾ ਹੈ। ਕੁੰਭ ਰਾਸ਼ੀ ਦੇ ਲੋਕਾਂ ਨੂੰ ਪੰਜ ਮੂੰਹੀ ਰੁਦਰਾਕਸ਼ ਪਹਿਨਣ ਦੀ ਸਲਾਹ ਦਿੱਤੀ ਜਾਂਦੀ ਹੈ। ਇਸ ਨੂੰ ਪਹਿਨਣ ਤੋਂ ਬਾਅਦ ਉਹ ਵਧੇਰੇ ਹੀ ਅਧਿਆਤਮਿਕ ਮਹਿਸੂਸ ਕਰਨਗੇ ਅਤੇ ਉਹਨਾਂ ਦੇ ਅੰਤਰ ਆਤਮਾ ਸ਼ਕਤੀ ਵਧੇਰੇ ਕਿਰਿਆਸ਼ੀਲ ਹੋ ਜਾਵੇਗੀ। ਕੁੰਭ ਰਾਸ਼ੀ ਨੂੰ ਆਪਣੇ ਹੱਥਾਂ ਤੇ ਕੀ ਪਹਿਨਣਾ ਚਾਹੀਦਾ ਹੈ? ਆਖਦੇ ਹਨ ਜੀ ਕਿ ਕੁੰਭ ਰਾਸ਼ੀ ਦੇ ਲੋਕਾਂ ਨੂੰ ਆਪਣੀ ਉਂਗਲੀ ਤੇ ਨੀਲਾ ਨੀਲਮ ਰਤਨ ਪਹਿਨਣਾ ਚਾਹੀਦਾ ਹੈ, ਕਿਉਂਕਿ ਇਹ ਬੜਾ ਹੀ ਮਹੱਤਵਪੂਰਨ ਤੇ ਸ਼ੁਭ ਮੰਨਿਆ ਜਾਂਦਾ ਹੈ। ਤੁਹਾਨੂੰ ਦੱਸ ਦਈਏ ਕਿ ਨੀਲਮ ਸ਼ਨੀ ਬੁੱਧੀ ਨਾਲ ਸੰਬੰਧਿਤ ਰੁਕਾਵਟਾਂ ਨੂੰ ਦੂਰ ਕਰਨ, ਨਕਾਰਾਤਮਕ ਊਰਜਾ ਨੂੰ ਦੂਰ ਕਰਨ ਤੇ ਸਕਾਰਾਤਮਕ ਊਰਜਾ ਨੂੰ ਆਕਰਸ਼ਿਤ ਕਰਨ ਵਿੱਚ ਮਦਦਗਾਰ ਸਾਬਿਤ ਹੋ ਜਾਵੇਗਾ। ਕੁੰਭ ਰਾਸ਼ੀ ਵਾਲਿਆਂ ਦੇ ਲਈ ਕਿਹੜਾ ਰੰਗ ਜ਼ਿਆਦਾ ਚੰਗਾ ਹੁੰਦਾ ਹੈ?
ਕੁੰਭ ਰਾਸ਼ੀ ਦੇ ਲੋਕਾਂ ਲਈ ਅਨੁਕੂਲ ਰੰਗ ਨੀਲਾ ਜਾਂ ਫਿਰੋਜ਼ੀ ਹੀ ਚੰਗਾ ਹੈ। ਨੀਲਾ ਰਚਨਾਤਮਕ ਦੀ ਆਜ਼ਾਦੀ ਦਾ ਪ੍ਰੇਰਨਾ ਦਾ ਪ੍ਰਤੀਕ ਹੁੰਦਾ ਹੈ, ਜੋ ਕੁੰਭ ਰਾਸ਼ੀ ਦੇ ਸ਼ਖਸੀਅਤ ਅਤੇ ਨਵੀਨਤਾ ਦੀ ਇੱਛਾ ਨੂੰ ਦਰਸਾਉਂਦਾ ਹੈ। ਅਗਲੀ ਗੱਲ ਹੈ ਜੀ ਕਿ ਕੁੰਭ ਰਾਸ਼ੀ ਦਾ ਖੁਸ਼ਕਿਸਮਤ ਨੰਬਰ ਕੀ ਹੈ। ਕੁੰਭ ਰਾਸ਼ੀ ਦੇ ਲਈ ਸਭ ਤੋਂ ਖੁਸ਼ਕਿਸਮਤ ਅੰਕ 2, 3, 4, 7, 9 ਅਤੇ 13 ਹਨ। ਵੀਰਵਾਰ ਅਤੇ ਸ਼ੁੱਕਰਵਾਰ ਕੁੰਭ ਰਾਸ਼ੀ ਲਈ ਸਭ ਤੋਂ ਵੱਧ ਕਿਸਮਤ ਵਾਲਾ ਹੀ ਦਿਨ ਹੁੰਦਾ ਹੈ। ਕੁੰਭ ਰਾਸ਼ੀ ਵਾਲੇ ਵਿਅਕਤੀ ਨੂੰ ਕਿਹੜਾ ਆਖਦੇ ਹਨ ਕਿ ਤਿਲਕ ਲਗਾਉਣਾ ਚਾਹੀਦਾ ਹੈ? ਦੋਸਤੋ, ਜੋਤਿਸ਼ ਸ਼ਾਸਤਰ ਦੇ ਅਨੁਸਾਰ ਧਨ, ਕੁੰਭ, ਮਕਰ ਅਤੇ ਰਾਸ਼ੀ ਦੇ ਲੋਕਾਂ ਨੂੰ ਕਾਲੇ ਰੰਗ ਦਾ ਹੀ ਆਖਦੇ ਹਨ ਕਿ ਤਿਲਕ ਲਗਾਉਣਾ ਚਾਹੀਦਾ ਹੈ। ਅਗਲੀ ਗੱਲ ਹੈ ਜੀ ਕਿ ਕਿਹੜਾ ਦੇਵਤਾ ਕੁੰਭ ਰਾਸ਼ੀ ਦੀ ਰੱਖਿਆ ਕਰਦਾ ਹੈ। ਜੇਕਰ ਤੁਹਾਡਾ ਜਨਮ ਕੁੰਭ ਰਾਸ਼ੀ ਵਿੱਚ ਹੋਇਆ ਹੈ ਤਾਂ ਤੁਹਾਨੂੰ ਹਰ ਰੋਜ਼ ਸ਼ਾਂਤ ਮਨ ਅਤੇ ਸ਼ਰਧਾ ਦੇ ਨਾਲ ਭਗਵਾਨ ਸ਼ਿਵ ਦੇ ਮੰਤਰ ਦਾ ਜਾਪ ਕਰਕੇ ਉਹਨਾਂ ਦੀ ਪੂਜਾ ਕਰਨੀ ਚਾਹੀਦੀ ਹੈ। ਕੁੰਭ ਰਾਸ਼ੀ ਦੇ ਲੋਕਾਂ ਨੂੰ ਹਰ ਸੋਮਵਾਰ ਨੂੰ ਭਗਵਾਨ ਸ਼ਿਵ ਦੇ ਮੰਦਰ ਜਾਣਾ ਚਾਹੀਦਾ ਹੈ ਅਤੇ ਆਪਣੇ ਜੀਵਨ ਦੀਆਂ ਸਮੱਸਿਆਵਾਂ ਅਤੇ ਚਿੰਤਾਵਾਂ ਤੋਂ ਦੂਰ ਰਹਿਣ ਦੇ ਲਈ ਪ੍ਰਾਰਥਨਾ ਕਰਨੀ ਚਾਹੀਦੀ ਹੈ। ਕੁੰਭ ਰਾਸ਼ੀ ਨੂੰ ਕਿਵੇਂ ਦਾ ਪਹਿਰਾਵਾ ਆਖਦੇ ਹਨ ਜੀ ਕਿ ਪਾਉਣਾ ਚਾਹੀਦਾ ਹੈ? ਸ਼ਨੀ ਮਕਰ ਅਤੇ ਕੁੰਭ ਰਾਸ਼ੀ ਦਾ ਮਾਲਕ ਹੈ। ਸ਼ਨੀ ਦਾ ਮਨਪਸੰਦ ਰੰਗ ਨੀਲਾ ਹੈ ਤੇ ਕਾਲਾ ਰੰਗ ਹੈ। ਇਹਨਾਂ ਰਾਸ਼ੀ ਦੇ ਲੋਕਾਂ ਨੂੰ ਜ਼ਰੂਰੀ ਕੰਮ ਤੇ ਜਾਂਦੇ ਸਮੇਂ ਕਾਲੇ ਜਾਂ ਨੀਲੇ ਰੰਗ ਦੇ ਕੱਪੜੇ ਹੀ ਪਹਿਨ ਕੇ ਜਾਣਾ ਚਾਹੀਦਾ ਹੈ। ਅਗਲੀ ਗੱਲ ਹੈ ਜੀ ਕਿ ਕੁੰਭ ਰਾਸ਼ੀ ਦੇ ਲਈ ਕਿਹੜਾ ਕਾਰੋਬਾਰ ਚੰਗਾ ਹੈ। ਦੋਸਤੋ, ਤੁਹਾਨੂੰ ਦੱਸ ਦਈਏ ਕਿ ਕੁੰਭ ਰਾਸ਼ੀ ਵਾਲੇ ਲੋਕਾਂ ਲਈ ਵਿਗਿਆਨ, ਸਮਾਜ ਸ਼ਾਸਤਰ, ਜੀਵਨ ਵਿਗਿਆਨ, ਜੋਤਿਸ਼, ਇੰਜੀਨੀਅਰਿੰਗ, ਰਾਜਨੀਤੀ, ਸਮਾਜਿਕ ਕਾਰਜ ਆਦਿ ਦੇ ਖੇਤਰਾਂ ਦੇ ਵਿੱਚ ਇਹਨਾਂ ਦਾ ਕੈਰੀਅਰ ਜਿਹੜਾ ਹੈ ਉਹ ਢੁਕਵਾਂ ਹੈ। ਇਸ ਤੋਂ ਇਲਾਵਾ ਕੁੰਭ ਰਾਸ਼ੀ ਦੇ ਲੋਕਾਂ ਦੇ ਕੋਲ ਬੜੇ ਹੀ ਤੇਜ਼ ਵਪਾਰਕ ਸੂਝ ਹੁੰਦੀ ਹੈ। ਉਹਨਾਂ ਨੂੰ ਬਿਜਲੀ ਅਤੇ ਟੈਲੀਵਿਜ਼ਨ ਦੇ ਨਾਲ ਸੰਬੰਧਿਤ ਉਦਯੋਗਾਂ ਵਿੱਚ ਵਿਸ਼ੇਸ਼ ਲਾਭ ਮਿਲਦਾ ਹੈ। ਇਸ ਰਾਸ਼ੀ ਦੇ ਲੋਕ ਫਿਲਮ ਨਿਰਮਾਤਾਵਾਂ ਵਜੋਂ ਵੀ ਬਹੁਤ ਜ਼ਿਆਦਾ ਸਫਲ ਹੋ ਸਕਦੇ ਹਨ। ਨਾਲ ਹੀ ਨਾਲ ਤੁਹਾਨੂੰ ਦੱਸ ਦਈਏ ਕਿ ਕੀ ਕੁੰਭ ਰਾਸ਼ੀ ਵਾਲੇ ਅਮੀਰ ਹੋ ਸਕਦੇ ਹਨ। ਸ਼ਨੀ ਕੁੰਭ ਰਾਸ਼ੀ ਦਾ ਮਾਲਕ ਹੈ। ਉਹਨਾਂ ਦੀ ਕਿਰਪਾ ਦੇ ਕਾਰਨ ਕੁੰਭ ਰਾਸ਼ੀ ਦੇ ਲੋਕ ਨਵੇਂ ਸਾਲ ਦੇ ਵਿੱਚ ਪ੍ਰਸਿੱਧ ਹੋ ਜਾਣਗੇ ਅਤੇ ਟੈਕਨੋਲੋਜੀ ਦੇ ਖੇਤਰ ਵਿੱਚ ਵੱਡੀ ਸਫਲਤਾ ਵੀ ਪ੍ਰਾਪਤ ਕਰ ਸਕਦੇ ਹਨ। ਆਉਣ ਵਾਲਾ ਵੀ ਨਵਾਂ ਸਾਲ ਜਿਹੜਾ ਹੈ ਉਹਨਾਂ ਦੇ ਲਈ ਬਹੁਤ ਹੀ ਸ਼ੁਭ ਹੋਣ ਵਾਲਾ ਹੈ। ਜੋ ਖੋਜ ਅਤੇ ਨਵੀਨਤਾ ਦੇ ਕੰਮ ਵਿੱਚ ਉਹ ਸ਼ਾਮਿਲ ਹਨ, ਉਸ ਵਿੱਚ ਉਹਨਾਂ ਨੂੰ ਬਹੁਤ ਹੀ ਜ਼ਿਆਦਾ ਸਫਲਤਾ ਮਿਲ ਜਾਵੇਗੀ। ਕੁੰਭ ਰਾਸ਼ੀ ਦੀਆਂ ਔਰਤਾਂ ਕਿਹੋ ਜਿਹੀਆਂ ਹੁੰਦੀਆਂ ਹਨ? ਕੁੰਭ ਰਾਸ਼ੀ ਦੀਆਂ ਔਰਤਾਂ ਜਿਹੜੀਆਂ ਹਨ ਦੋਸਤਾਨਾ ਅਤੇ ਦਿਆਲੂ ਹੁੰਦੀਆਂ ਹਨ। ਆਮ ਤੌਰ ਤੇ ਸਰੀਰਕ ਤੇ ਸੁੰਦਰ ਹੋਣ ਤੋਂ ਇਲਾਵਾ ਉਹਨਾਂ ਦੇ ਕੋਲ ਇੱਕ ਵਿਸ਼ਾਲ ਅੰਦਰੂਨੀ ਸੁੰਦਰਤਾ ਵੀ ਹੁੰਦੀ ਹੈ, ਜੋ ਉਹਨਾਂ ਨੂੰ ਮਿਲਣ ਵਾਲੇ ਹਰ ਵਿਅਕਤੀ ਨੂੰ ਆਪਣੇ ਵੱਲ ਆਕਰਸ਼ਿਤ ਕਰਦੀ ਹੈ। ਕੁੰਭ ਰਾਸ਼ੀ ਦੀਆਂ ਔਰਤਾਂ ਆਪਣੀ ਆਜ਼ਾਦੀ ਤੇ ਸੁਤੰਤਰਤਾ ਦੀ ਕਦਰ ਵੀ ਕਰਦੀਆਂ ਹਨ।
ਅਤੇ ਸਾਹਸ, ਉਤਸ਼ਾਹ ਨੂੰ ਵੀ ਬਹੁਤ ਜ਼ਿਆਦਾ ਪਿਆਰ ਕਰਦੀਆਂ ਹਨ। ਕੁੰਭ ਰਾਸ਼ੀ ਦੇ ਲੋਕ ਕਿਸ ਉਮਰ ਦੇ ਵਿੱਚ ਵਿਆਹ ਕਰਵਾਉਂਦੇ ਹਨ? ਦੋਸਤੋ, ਜੋਤਿਸ਼ ਸ਼ਾਸਤਰ ਦੇ ਅਨੁਸਾਰ ਉਹਨਾਂ ਦਾ ਵਿਆਹ 22 ਤੋਂ 30 ਸਾਲ ਦੀ ਉਮਰ ਦੇ ਵਿਚਕਾਰ ਹੁੰਦਾ ਹੈ। ਕੁੰਭ ਰਾਸ਼ੀ ਦੇ ਲੋਕ ਬਹੁਤ ਹੀ ਸੰਵੇਦਨਸ਼ੀਲ ਹੁੰਦੇ ਹਨ। ਉਹ ਆਪਣੇ ਸਾਥੀ ਲਈ ਸਭ ਤੋਂ ਜ਼ਿਆਦਾ ਬਹੁਤ ਹੀ ਕੁਝ ਸੰਪੂਰਨ ਕਰਨਾ ਚਾਹੁੰਦੇ ਹਨ ਅਤੇ ਪਿਆਰ ਤੇ ਵਿਆਹ ਪ੍ਰਤੀ ਉਹਨਾਂ ਦਾ ਨਜ਼ਰੀਆ ਜਿਹੜਾ ਹੈ ਤਰਕਪੂਰਨ ਅਤੇ ਬੌਧਿਕ ਹੁੰਦਾ ਹੈ। ਇਸੇ ਲਈ ਹੀ ਮਨ ਦੇ ਨਾਲ-ਨਾਲ ਦਿਲ ਨਾਲ ਪਿਆਰ ਕਰਨਾ ਇੱਕ ਚੰਗੇ ਰਿਸ਼ਤੇ ਦੀ ਪਛਾਣ ਮੰਨਿਆ ਜਾਂਦਾ ਹੈ। ਆਪਣੇ ਸਾਥੀ ਦੇ ਪ੍ਰਤੀ ਵਫਾਦਾਰ ਹੀ ਰਹਿੰਦੇ ਹਨ। ਕੁੰਭ ਰਾਸ਼ੀ ਦੀਆਂ ਔਰਤਾਂ ਦੇ ਕਿੰਨੇ ਬੱਚੇ ਹੁੰਦੇ ਹਨ? ਦੋਸਤੋ, ਜੋਤਿਸ਼ ਸ਼ਾਸਤਰ ਦੇ ਅਨੁਸਾਰ ਇਸ ਰਾਸ਼ੀ ਦੀਆਂ ਔਰਤਾਂ ਨੂੰ ਇੱਕੋ ਸਮੇਂ ਤਿੰਨ ਬੱਚਿਆਂ ਦੀ ਪਰਵਰਿਸ਼ ਜਿਹੜੀ ਹੈ ਕਰਨ ਅਤੇ ਘਰ ਦਾ ਜਿਹੜਾ ਹੈ ਪ੍ਰਬੰਧਨ ਚਲਾਉਣ ਦੇ ਕਾਰਨ ਕੋਈ ਸਮੱਸਿਆ ਨਹੀਂ ਆਉਂਦੀ। ਉਹ ਇੱਕ ਕੁਸ਼ਲ ਘਰੇਲੂ ਔਰਤ ਵਾਂਗ ਕੰਮ ਕਰਦੀਆਂ ਹਨ। ਉਹ ਆਪਣੇ ਪਰਿਵਾਰ ਅਤੇ ਸਮਾਜ ਨੂੰ ਨਾਲ ਲੈ ਕੇ ਚੱਲਦੀਆਂ ਹਨ। ਇੱਕੋ ਸਮੇਂ ਹੀ ਬਹੁਤ ਚੀਜ਼ਾਂ ਨੂੰ ਸੰਭਾਲ ਸਕਦੀਆਂ ਹਨ। ਦੋਸਤੋ, ਅਗਲੀ ਗੱਲ ਹੈ ਜੀ ਕਿ ਕੁੰਭ ਰਾਸ਼ੀ ਦੀ ਸ਼ਕਤੀਆਂ ਕੀ ਕੀ ਹਨ। ਉਹਨਾਂ ਦੀ ਇੱਛਾ ਸ਼ਕਤੀ ਬੜੀ ਮਜ਼ਬੂਤ ਹੁੰਦੀ ਹੈ। ਜੇਕਰ ਉਹ ਕੁਝ ਸਹੀ ਸਮਝਦੇ ਹਨ ਤਾਂ ਉਹਨਾਂ ਨੂੰ ਸਹੀ ਸਾਬਤ ਕਰਨ ਲਈ ਆਖਰੀ ਪਲ ਤੱਕ ਲੜਨ ਲਈ ਤਿਆਰ ਰਹਿੰਦੇ ਹਨ। ਤੁਹਾਡੇ ਕੋਲ ਇੱਕ ਤੇਜ਼ ਦੂਰਦਰਸ਼ੀ ਸੋਚ ਵੀ ਹੁੰਦੀ ਹੈ। ਤੁਸੀਂ ਲੋਕਾਂ ਦਾ ਮਾਰਗਦਰਸ਼ਨ ਕਰਦੇ ਹੋ। ਉਹ ਸੁਭਾਅ ਤੋਂ ਥੋੜ੍ਹੇ ਸ਼ਰਮੀਲੇ ਹੁੰਦੇ ਹਨ, ਇਸ ਲਈ ਉਹਨਾਂ ਵਿੱਚ ਗੱਲਬਾਤ ਕਰਨ ਦੀ ਤੀਬਰ ਇੱਛਾ ਨਹੀਂ ਹੁੰਦੀ। ਕੁੰਭ ਰਾਸ਼ੀ ਦੇ ਜਿਹੜੇ ਲੋਕ ਹੁੰਦੇ ਹਨ, ਮਾਨਸਿਕ ਤੌਰ ਤੇ ਸੋਚਿਆ ਜਾਂਦਾ ਹੈ ਕਿ ਕਿਵੇਂ ਦੇ ਹੁੰਦੇ ਹਨ। ਦੋਸਤੋ, ਕੁੰਭ ਰਾਸ਼ੀ ਦੇ ਲੋਕ ਨਿਆਂਕਾਰ ਹੁੰਦੇ ਹਨ ਅਤੇ ਹਮੇਸ਼ਾ ਦੂਜਿਆਂ ਦੇ ਹੱਕਾਂ ਲਈ ਲੜਨ ਅਤੇ ਹਰ ਸੰਭਵ ਤਰੀਕੇ ਨਾਲ ਲੋਕਾਂ ਦੀ ਮਦਦ ਕਰਨ ਦੇ ਲਈ ਤਿਆਰ ਹੀ ਰਹਿੰਦੇ ਹਨ। ਚੀਜ਼ਾਂ ਦੇ ਪ੍ਰਤੀ ਉਸਦੇ ਸਕਾਰਾਤਮਕ ਨਜ਼ਰੀਏ ਦੀ ਵੀ ਬਹੁਤ ਹੀ ਜ਼ਿਆਦਾ ਪ੍ਰਸ਼ੰਸਾ ਕੀਤੀ ਜਾਂਦੀ ਹੈ। ਉਹ ਬੁੱਧੀਮਾਨ, ਹੁਸ਼ਿਆਰ ਅਤੇ ਤੇਜ਼ ਦਿਮਾਗ ਵਾਲੇ ਵੀ ਹੁੰਦੇ ਹਨ ਤੇ ਨਾਲ ਹੀ ਮੰਨਿਆ ਜਾਂਦਾ ਹੈ ਕਿ ਕੁੰਭ ਰਾਸ਼ੀ ਦਾ ਰੋਗ ਜਿਹੜਾ ਹੈ ਉਹ ਕੀ ਹੁੰਦਾ ਹੈ। ਕੁੰਭ ਰਾਸ਼ੀ ਦੇ ਨਿਸ਼ਾਨ ਹੇਠਾਂ ਪੈਦਾ ਹੋਏ ਲੋਕਾਂ ਦਾ ਸਰੀਰ ਮਜ਼ਬੂਤ ਹੁੰਦਾ ਹੈ, ਪਰ ਉਹਨਾਂ ਦੇ ਕੁੱਲ੍ਹੇ ਅਤੇ ਗੋਡੇ ਕਮਜ਼ੋਰ ਹੁੰਦੇ ਹਨ। ਸੋ ਦੋਸਤੋ, ਇਹ ਸੀ ਜੀ ਵੱਡੀ ਬਹੁਤ ਹੀ ਜਾਣਕਾਰੀ ਕੁੰਭ ਰਾਸ਼ੀ ਵਾਲਿਆਂ ਦੇ ਪ੍ਰਤੀ ਕਿ 2025 ਦੇ ਵਿੱਚ ਉਹਨਾਂ ਦੀ ਜ਼ਿੰਦਗੀ ਵਿੱਚ ਕੀ ਕੁਝ ਵਾਪਰਨ ਵਾਲਾ ਹੈ ਤੇ ਕੀ ਉਹਨਾਂ ਦੀ ਭਵਿੱਖਬਾਣੀ ਹੈ। ਧੰਨਵਾਦ।